ਲਗਾਤਾਰ ਵਧਦੇ ਹੋਏ ਕਿਸਾਨ ਅੱਗੇ ਵੱਲ ਨੂੰ। ਬਾਰਡਰ ਤੋੜਨ ਦੀਆਂ ਕੋਸ਼ਿਸ਼ਾਂ ਦੇ ਵਿੱਚ ਲਗਾਤਾਰ ਕਿਸਾਨ, ਦੂਜੇ ਪਾਸੇ ਹਰਿਆਣਾ ਪੁਲਿਸ ਵੱਲੋਂ ਜਿਹੜਾ ਬਲ ਦਾ ਪ੍ਰਯੋਗ ਕੀਤਾ ਜਾ ਰਿਹਾ ਹੈਗਾ। ਲਗਾਤਾਰ ਸ਼ੰਭੂ ਬਾਰਡਰ ਦੇ ਉੱਤੇ ਸਥਿਤੀ ਜਿਹੜੀ ਹੈ ਤਣਾਅਪੂਰਨ ਹੋਈ ਪਈ ਹੈ। ਧੂਏ ਦੀ ਇੱਕ ਚਾਦਰ ਜਿਹੜੀ ਹੈ ਵਿਛ ਗਈ ਹੈ ਅੱਗੇ। ਅੱਥਰੂ ਗੈਸ ਦੇ ਗੋਲੇ ਸਿੱਟ ਕੇ ਧੂਏ ਦੀ ਚਾਦਰ ਜਿਹੜੀ ਹੈ ਕਿਸਾਨਾਂ ਨੂੰ ਲਗਾਤਾਰ ਰੋਕਣ ਦੀਆਂ ਕੋਸ਼ਿਸ਼ਾਂ ਹਰਿਆਣਾ ਸਰਕਾਰ ਵੱਲੋਂ ਕੀਤੀਆਂ ਜਾ ਰਹੀਆਂ ਨੇ। ਪਰ ਜਿਹੜਾ ਨੌਜਵਾਨਾਂ ਦਾ ਉਤਸ਼ਾਹ ਹੈ, ਕਿਸਾਨਾਂ ਜਿਹੜਾ ਉਤਸ਼ਾਹ ਹੈ, ਐਂਬੂਲੈਂਸਾਂ ਮੌਕੇ ਤੇ ਪਹੁੰਚਦੀਆਂ ਹੋਈਆਂ, ਜੋ ਕਿ ਜ਼ਖਮੀ ਹੋਏ ਨੇ ਉਹਨਾਂ ਨੂੰ ਲਿਜਾਣ ਵਾਸਤੇ ਐਂਬੂਲੈਂਸਾਂ ਜਿਹੜੀਆਂ ਨੇ ਮੌਕੇ ਦੇ ਉੱਤੇ ਪੁੱਜਦੀ ਹੋਈਆਂ। ਨੌਜਵਾਨ ਜ਼ਖਮੀ ਹੋਏ ਨੇ, ਜਿਹੜੇ ਆ ਨੌਜਵਾਨ ਜ਼ਖਮੀ ਹੋਏ ਨੇ, ਐਂਬੂਲੈਂਸ ਪਹੁੰਚਦੀ ਹੋਈ ਜ਼ਖਮੀ ਨੌਜਵਾਨ ਨੂੰ ਗੱਡੀ ਦੇ ਵਿੱਚ ਪਾਉਂਦੇ ਹੋਏ ਐਂਬੂਲੈਂਸ ਦੇ ਵਿੱਚ ਲੈ ਕੇ ਜਾਇਆ ਜਾ ਰਿਹਾ। ਜ਼ਖਮੀ ਨੌਜਵਾਨ ਹੋਏ ਨੇ,
ਤਸਵੀਰਾਂ ਦੇਖ ਰਹੇ ਹੋ, ਪਲਾਸਟਿਕ ਦੀ ਗੋਲੀ ਮੱਥੇ ਵਿੱਚ ਵੱਜੀ ਆ ਤੇ ਉਸ ਤੋਂ ਬਾਅਦ ਇਹਨੂੰ ਫਸਟ ਏਡ ਇੱਥੇ ਜਿਹੜੀ ਆ ਉਹ ਨਹੀਂ ਦੇ ਸਕੇ।
ਤੁਸੀਂ ਤਸਵੀਰਾਂ ਦੇਖ ਰਹੇ ਹੋ,
ਐਂਬੂਲੈਂਸ ਦੇ ਵਿੱਚ ਇਹਨੂੰ ਲੈ ਕੇ
ਨੌਜਵਾਨ ਨੂੰ ਐਂਬੂਲੈਂਸ ਦੇ ਵਿੱਚ ਲੈ ਕੇ ਜਾਇਆ ਜਾ ਰਿਹਾ ਹੈਗਾ। ਗੰਭੀਰ ਰੂਪ ਦੇ ਵਿੱਚ ਨੌਜਵਾਨ ਜ਼ਖਮੀ ਹੋਏ ਨੇ ਪੁਲਿਸ ਵੱਲੋਂ ਕੀਤੇ ਹਮਲੇ ਦੇ ਵਿੱਚ।
ਇਹ ਦੇਖੋ ਜੀ, ਅੱਜ ਲੋਕਾਂ ਦੁਆਰਾ ਚੁਣੀ ਹੋਈ ਸਰਕਾਰ, ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ ਵਿੱਚ ਹਿੰਸਾ ਦਾ ਨੰਗਾ ਨਾਚ ਹੋ ਰਿਹਾ ਹੈ। ਕਿਸਾਨਾਂ ਦੇ ਅੱਥਰੂ ਗੈਸ ਦੇ ਗੋਲੇ, ਰਬੜ ਦੀਆਂ ਗੋਲੀਆਂ, ਪਲਾਸਟਿਕ ਦੀਆਂ ਗੋਲੀਆਂ ਚਲਾਈਆਂ ਜਾ ਰਹੀਆਂ ਹਨ। ਨਿਹੱਥੇ ਕਿਸਾਨ ਆਪਣੀਆਂ ਮੰਗਾਂ ਲਈ ਬਿਨਾਂ ਕਿਸੇ ਹਿੰਸਕ ਅੰਦੋਲਨ ਦੇ ਦਿੱਲੀ ਜਾਣਾ ਚਾਹੁੰਦੇ ਹਨ, ਪਰ ਇਹ ਸਰਕਾਰਾਂ ਦੇਖੋ ਸਾਡੇ ਦੁਆਰਾ ਬਣਾਈਆਂ ਗਈਆਂ ਹਨ ਤੇ ਸਾਡੀ ਜਾਨ ਲੈਣ ਤੇ ਉਤਾਰੂ ਹਨ। ਜਿੰਨਾ ਅਸਲਾ ਇਹਨਾਂ ਨੇ ਇੱਥੇ ਚਲਾਤਾ, ਓਨਾ ਅਸਲਾ ਤਾਂ ਪਾਕਿਸਤਾਨ ਦੀ ਸਰਹੱਦ ਤੇ ਵੀ ਨਹੀਂ ਚਲਾਇਆ ਹੋਣਾ ਅੱਜ ਤੱਕ ਇਹਨਾਂ ਨੇ। ਦੇਖੋ ਕਿੰਨੀ ਮਾੜੀ ਸਰਕਾਰ ਹੈ ਮੋਦੀ ਦੀ, ਜਿਹੜੀ ਸਾਡੀਆਂ ਮੰਗਾਂ ਮੰਨ ਕੇ ਮੁੱਕਰੀ, ਫੇਰ ਸਾਨੂੰ ਦਿੱਲੀ ਜਾਣ ਤੋਂ ਰੋਕ ਰਹੀ ਹੈ। ਬੜੀ ਮਾੜੀ। ਤੁਸੀਂ ਉੱਪਰ ਵੀ ਦੇਖੋ, ਜਿੱਥੇ ਤੱਕ ਅਸੀਂ ਜਾਂਦੇ ਹਾਂ ਉੱਥੇ ਤੱਕ ਇਹਨਾਂ ਦੇ ਡਰੋਨ ਗੈਸ ਦੇ ਗੋਲੇ ਗੋਲ ਰਹੇ ਹਨ, ਜਿਸ ਨਾਲ ਸਾਡੇ ਬਜ਼ੁਰਗ ਆਗੂ ਤੇ ਸਾਡੇ ਬਜ਼ੁਰਗਾਂ ਨੂੰ ਬਹੁਤ ਦਿੱਕਤ ਆ ਰਹੀ ਹੈ।
ਮੈਂ ਪ੍ਰੈਸ ਰਾਹੀਂ ਇਹ ਗੱਲ ਪਹੁੰਚਾਉਣਾ ਚਾਹੁੰਦਾ ਵੀ ਜੋ ਕੁਛ ਇੱਥੇ ਉੱਨੀ ਇੱਕੀ ਘਾਟਾ ਵਾਧਾ ਹੋਇਆ, ਇਹਦਾ ਸਭ ਦੋਸ਼ੀ ਸਰਕਾਰ ਹੈ। ਅਤੇ ਲੋਕਾਂ ਨੂੰ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਇਹ ਸੜਕਾਂ ਕਿਸਾਨਾਂ ਨੇ ਬੰਦ ਨਹੀਂ ਕੀਤੀਆਂ, ਇਹ ਸੜਕਾਂ ਸਰਕਾਰ ਨੇ ਬੰਦ ਕੀਤੀਆਂ। ਜੇ ਤੁਹਾਡੀ ਜ਼ਮੀਰ ਜਾਗਦੀ ਹੈ ਤਾਂ ਸੜਕਾਂ ਤੇ ਆ ਜਾਓ ਸਾਰੇ ਲੋਕੋ, ਮੇਰੇ ਕਿਸਾਨੋ, ਵੱਧ ਚੜ੍ਹ ਕੇ ਸੜਕਾਂ ਤੇ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੱਚਾ, ਕਈ ਨੌਜਵਾਨਾਂ ਦੀਆਂ ਆ ਟੇਅਰ ਗੈਸ ਨਾਲ ਇੱਥੇ ਜਿੱਥੇ ਮੈਂ ਖੜਾ, ਹਲੇ ਕਾਫੀ ਪਿੱਛੇ ਆ, ਇੱਥੇ ਸਾਹ ਲੈਣਾ ਔਖਾ ਹੋਇਆ ਹੋਇਆ। ਤਾਂ ਤੁਸੀਂ ਅੰਦਾਜ਼ਾ ਲਾ ਲਓ ਜਿਨ੍ਹਾਂ ਦੇ ਸੱਟਾਂ ਲੱਗੀਆਂ, ਜਿਨ੍ਹਾਂ ਦੇ ਆ ਬੁਲੇਟਸ ਮਾਰਦੇ ਨੇ, ਰਬਰ ਬੁਲੇਟਸ, ਇਹ ਇਹਦੇ ਨਾਲੋਂ ਜ਼ਿਆਦਾ ਯਾਰ ਜ਼ੁਲਮ ਕੀ ਹੋ ਸਕਦਾ? ਬਹੁਤ ਮਾੜੀ ਗੱਲ ਹੈ ਯਾਰ, ਸਰਾਸਰ ਗਲਤ ਹੋ ਰਿਹਾ ਵਾ, ਬਹੁਤ ਜ਼ੁਲਮ ਹੋ ਰਿਹਾ ਵਾ। ਔਰ ਇਹ ਜਿਵੇਂ ਕੋਈ ਜਿਵੇਂ ਕਿ ਅਸੀਂ ਇਸ ਦੇਸ਼ ਦੇ ਬਾਸ਼ਿੰਦੇ ਨਹੀਂਗੇ, ਅਸੀਂ ਕੋਈ ਦੁਸ਼ਮਣ ਦੇਸ਼ ਤੋਂ ਆਏ ਆ। ਇਹਦੇ ਨਾਲੋਂ ਜ਼ਿਆਦਾ ਅਤਿਆਚਾਰ ਹੋਰ ਕੀ ਹੋ ਸਕਦਾ? ਤੁਸੀਂ ਦੇਖ ਹੀ ਰਹੇ ਹੋ ਕੀ ਕੁਝ ਹੋ ਰਿਹਾ ਵਾ। ਔਰ ਉਹਨਾਂ ਨਾਲ ਹੋ ਰਿਹਾ ਜਿਹੜੇ ਇਸ ਦੇਸ਼ ਨੂੰ ਅਨਾਜ ਦਾ ਭੰਡਾਰ ਭਰਦੇ ਨੇ, ਇਹ ਉਹਨਾਂ ਨਾਲ ਹੋ ਰਿਹਾ ਜਿਨ੍ਹਾਂ ਦੇ ਬੱਚੇ ਬਾਰਡਰਾਂ ਦੇ ਉੱਤੇ ਆਪਣੀਆਂ ਜਾਨਾਂ ਗਵਾਉਂਦੇ ਨੇ। ਇਹਦੇ ਨਾਲੋਂ ਮਾੜੀ ਗੱਲ ਬੀਜੇਪੀ ਲਈ, ਦੇਸ਼ ਦੀ ਸਰਕਾਰ ਲਈ ਹੋ ਨਹੀਂ ਸਕਦੀ। ਇਹ ਚੌਵੀ ਦਾ ਇੱਕ ਟ੍ਰੇਲਰ ਆ। ਅਗਰ ਇਹ ਬਣ ਗਏ, ਇਹਨਾਂ ਨੇ ਕਿਸੇ ਨੂੰ ਮੁੜ ਕੇ ਕੁਸਕਣ ਨਹੀਂ ਦੇਣਾ, ਬੋਲਣ ਨਹੀਂ ਦੇਣਾ, ਪ੍ਰੋਟੈਸਟ ਨਹੀਂ ਕਰਨ ਦੇਣਾ। ਤੁਹਾਡਾ ਧੰਨਵਾਦ। ਹੁਣ ਇਹਨਾਂ ਹੀ ਦੇਖ ਸਕਦੇ।